ਵੱਜਣ ਲੱਗੇ ਬਾਰਾਂ ਤੇ ਆਪਾਂ ਕਰਨ ਲੱਗੇ ਆਪਣਾ ਵਲੌਗ ਸਟਾਰਟ। ਤੇ ਮੰਮਾ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ Hp Nandra vlogs.
ਤੇ ਅੱਜ ਆਪਾਂ ਹੁਣ ਕਿਤੇ ਚੱਲੇ ਆ, ਕਿਸੇ ਰਿਸ਼ਤੇਦਾਰ ਦੇ ਘਰ ਜਾਣਾ ਆ।
ਹਾਂ ਹਾਂ, ਕਿਤੇ ਜਾਣਾ ਆ ਉਹਨਾਂ ਦੇ ਅੱਜ ਦਾ।
ਹਾਂ, ਤੇ ਤੋਂ ਬਾਅਦ ਜ਼ਿਆਦਾ ਵਲੌਗਿੰਗ ਨਹੀਂ ਕਰਨੀ ਹੈਗੀ ਹਨਾ, ਦੇਖਣ ਜਾਣਾ ਕਿਸੇ ਨੂੰ।
ਹਾਂ, ਤੇ ਉਹ ਇੱਦਾਂ ਹੈ ਨਾ, ਉਹ ਬਿਮਾਰ ਆ ਤੇ ਉਹਨਾਂ ਦਾ ਆਪਰੇਟ ਹੋਇਆ ਆ, ਤੇ ਇਸ ਕਰਕੇ ਹਰਮਨ ਨੇ ਨਹੀਂ ਜਾਣਾ ਹੈਗਾ, ਹਰਮਨ ਘਰ ਹੀ ਆ।
ਹਾਂ,
ਤੇ ਤੈਨੂੰ ਛੁੱਟੀ ਆ, ਫਿਰ ਮੰਮੀ ਵੀ ਨਾਲ ਜਾਊਗੇ ਤੇ ਫਿਰ ਤੈਨੂੰ ਵੀ ਨਾਲ ਹੀ ਲੈ ਜਾਣਾ ਆ।
ਮੈਨੂੰ ਛੁੱਟੀ ਐ, ਇਸ ਕਰਕੇ ਮੈਂ ਜਾਊਂ, ਨਹੀਂ ਤਾਂ ਮੈਂ ਤਾਂ ਹਰਮਨ ਘਰੇ ਲੜ ਪੈਂਦੇ ਆ।
ਤੇ ਨਹੀਂ ਤੁਹਾਨੂੰ ਠੰਡਾ ਕਰ ਤੇ ਫਿਰ ਚਲੋ ਇਸ ਮੰਮੀ ਵੀ ਜਾਇਓਗੇ। ਚਲੋ ਫਿਰ ਹੁਣ ਤੇ ਤਿਆਰ ਹੋਣ ਲੱਗੀ ਹੈ।
ਰੈਡੀ ਹੁੰਦੇ ਹੁਣ ਆਪਾਂ, ਰੈਡੀ ਹੁੰਦੇ ਹੁਣ ਆਪਾਂ।
ਹਾਂ, ਰੈਡੀ ਹੁੰਦੇ ਆ ਫਿਰ।
ਚਲ ਆ ਗਏ।
ਔਰ ਹੋਰ ਚਲੀਏ।
ਪਾਪਾ ਪਜਾਮੇ ਨਾਲ ਪਾਇਆ ਆ ਟੀ-ਸ਼ਰਟ
ਪਜਾਮਾ ਥੋੜੋ ਆ, ਪੈਂਟ ਆ, ਕਾਰਗੋ ਆ।
ਉਹ ਪੈਂਟ ਵਾ
ਕਾਰਗੋ। ਅੱਛਾ, ਪਾਪ ਪਾਪਾ
ਯਾਰ, ਬੇਇੱਜ਼ਤੀ ਕਰਦੀ ਹੈ।
ਆਹ ਕਾਰਗੋ ਪੈਂਟ ਆ।
ਤੇ ਲੱਗਦਾ ਜਦੋਂ ਚੱਲੇ ਹੁੰਦੇ ਆ ਹੁਣੇ ਖਤਰੋਂ ਕੇ ਖਿਲਾੜੀ 'ਚ।
ਇਹਦੀ ਗਜਬ ਬੇਇੱਜ਼ਤੀ ਹੈ।
ਗਜ਼ਬ ਬੇਇੱਜ਼ਤੀ ਹੈ ਇਹ, ਗਜ਼ਬ ਬੇਇੱਜ਼ਤੀ ਹੈ ਇਹ।
ਪਾਪਾ ਖਤਰੋਂ ਕੇ ਖਿਲਾੜੀ 'ਚ ਜਾਣਾ ਸੀ ਆ ਕਾਰਗੋ ਪਾ ਕੇ।
ਆਹ
ਚਲੋ ਉੱਠੋ ਫਿਰ, ਵੇਖਾਂ।
ਚਲਿਏ ਫਿਰ, ਚਲੋ।
ਉੱਠੋ ਚੱਲੀਏ ਫਿਰ।
ਹਾਂ, ਤਾਂ ਗੱਲ ਸਹੀ ਗੱਲ।
ਮੰਮੀ ਹੋ ਗਈ ਰੈਡੀ, ਹੁਣ ਆਪਾਂ ਚੱਲਦੇ ਹਾਂ। ਮੰਮੀ ਫਿਰ ਹੁਣ ਹੋ ਗਏ ਰੈਡੀ, ਚਲੋ ਆਪਾਂ ਚੱਲਦੇ ਹਾਂ।
ਚਲੋ ਹੋਰ ਕੀ।
ਦਾਦੀ ਵੀ ਰੈਡੀ ਹੋ ਗਏ ਆ, ਹੁਣ ਚੱਲਦੇ ਹਾਂ। ਆਪਾਂ ਪਹੁੰਚ ਚੁੱਕੇ ਆ ਤੇ ਕਿੱਥੇ ਆਏ ਆ ਆਪਾਂ?
ਮਾਸੀ ਦਾ ਘਰ।
ਮਾਸੀ ਦੇ ਘਰੇ ਜਾਣਾ ਆ, ਪਰ ਆਪਾਂ ਉੱਥੇ ਵੀਡੀਓ ਨਹੀਂ ਬਣਾਉਣੀ ਹੈਗੀ।
ਹਾਂ, ਉੱਥੇ ਵਲੌਗ ਨਹੀਂ ਆਪਾਂ ਬਣਾਉਣਾ ਹੈਗਾ।
ਹਾਂ,
ਇਹ ਹੈਗਾ ਪਿੰਡ ਢੱਡਾ।
ਪਿੰਡ ਢੱਡਾ।
ਕਿਹੜੇ ਮਾਸੀ ਦੇ ਘਰੇ ਆਏ ਆ?
ਤੇਰੀ ਮਾਸੀ ਆ।
ਮੇਰੀ ਮਾਸੀ ਆ?
ਆ ਇਹ ਵੀ ਤੇਰੀ ਮਾਸੀ ਲੱਗਦੀ ਆ।
ਇਹ ਫਰੈਂਡ ਵਾ
ਦੂਰ ਦੀ ਮਾਸੀ ਆ,
ਇਹ ਤੇਰੀ ਮਾਸੀ ਦੀ ਨਾ ਫਰੈਂਡ ਸੀਗੀ।
ਦੀਦੀ ਜਲੰਧਰ ਵਾਲੀ।
ਦੂਰ ਦੀ ਮਾਸੀ ਆ।
ਹਾਂ।
ਹਾਂ, ਦੂਰ ਦੀ ਮਾਸੀ ਆ, ਤੇਰੀ ਮਾਸੀ ਦੀ ਫਰੈਂਡ ਸੀਗੀ।
ਚਲੋ ਹੁਣ ਆਪਾਂ ਪਹੁੰਚ ਗਏ ਆ
ਇੱਥੇ ਹੁਣ ਆਪਾਂ ਅੰਦਰ ਬਲੌਗ ਨਹੀਂ ਬਣਾਉਣਾ ਹੈਗਾ ਤੇ ਬਾਅਦ ਚ ਵਾਪਸੀ ਦਾ ਬਣਾਵਾਂਗੇ, ਫਿਰ ਆਪਾਂ ਘਰ ਜਾ ਕੇ ਆਪਣਾ ਬਲੌਗ
ਹੂੰ
ਇਹ ਇਹ ਮੇਰੀ ਭੂਆ ਦਾ ਪਿੰਡ ਵੀ ਹੈ ਪੱਲੂ।
ਕੰਟੀਨਿਊ ਕਰਾਂਗੇ।
ਆਪਾਂ ਗਲਤ ਨਹੀਂ ਆ ਗਏ?
ਕਿਉਂ
ਚਾਚੀ ਦੀ ਭੂਆ ਦਾ ਪਿੰਡ।
ਹਾਂ।
ਚਲੋ ਘਰੇ ਬਿਨਾਂ ਦੱਸੇ ਜਾਂਦੇ ਆ ਤੇ ਲੋਕ ਲੱਗੇ ਹੁੰਦੇ ਘਰੇ। ਮੰਮੀ ਨੂੰ ਫੋਨ ਕਰਨ ਲੱਗੇ।
ਆ, ਨਹੀਂ ਉਦੋਂ ਨਹੀਂ, ਉਦੋਂ ਮਾਮੀ ਦੇ ਗਏ, ਉਦੋਂ ਵੀ ਲੌਕ ਲੱਗਾ ਸੀ। ਮਾਸੀ ਤੁਹਾਡੀ ਦੇ ਤੇ ਹਾਂ ਲੌਕ ਲੱਗਾ, ਅੱਜ ਵੀ ਲੌਕ ਲੱਗਾ ਆ।
ਰੋਜ਼ ਲੋਕ ਹੀ ਲੱਗੇ ਹੁੰਦੇ ਸਾਰਿਆਂ ਦੇ, ਸਾਰਿਆਂ ਦੇ ਲੋਕ ਹੀ ਲੱਗੇ ਹੁੰਦੇ ਆ।
ਦੇਖਦੇ ਆ ਫੋਨ ਕਰਕੇ, ਜੇ ਲਾਗੇ ਛਾਗੇ ਹੋਏ ਤੇ ਫਿਰ।
ਜੇ ਨਾ ਹੋਏ ਤਾਂ ਫਿਰ ਕਿੱਥੇ ਚੱਲੀਏ?
ਆਹ ਚਲੋ ਓਕੇ, ਦੇਖਦੇ ਆ,
ਫਿਰ ਕਿੱਥੇ ਜਾਣਾ?
ਸਤਿ ਸ਼੍ਰੀ ਅਕਾਲ, ਕਿੱਦਾਂ ਵਿੱਕੀ?
ਬੰਦ ਕਰ।
ਚਲੋ ਹੋ ਗਿਆ ਗੱਲ ਤਾਂ ਮੇਰਾ।
ਮੈਂ ਬਾਹਰ ਚੱਲੀ ਤੇ ਬਾਹਰ ਹੋ ਗਏ ਖੜੇ ਹਾਂ ਉਧਰ
ਹੁਣ ਚੱਲਦੇ ਆ। ਉਹ ਭਰਾਵਾ, ਇੱਥੇ ਕਿਹੜਾ ਕੁੱਤਾ ਆ।
ਚਲੋ ਹੋ ਹੋ ਜਾਂਦਾ ਕਦੇ ਕਦੇ ਇਦਾਂ।
ਹਾਂ, ਹੁਣ ਚੱਲਦੇ ਆ।
ਹੈ।
ਹੁਣ ਤੇ ਜਾਣਾ ਆਪਾਂ ਘਰ।
ਚਲੋ ਵਾਪਸੀ ਘਰ ਤੇ ਹੋਰ ਕੀ।
ਹਾਂ ਹਾਂ, ਲੋਕ ਲੱਗਾ ਆ।
ਕੋਈ ਖਵਾ ਪਿਲਾ ਦੋ।
ਲੈ ਪਾਪ ਲਾ
ਹਾਂ, ਕੋਈ ਨਹੀਂ ਕੋਈ ਨਹੀਂ,
ਖਵਾ, ਇੰਨਾ ਤਿਆਰ ਹੋਏ, ਖਵਾ ਪਿਲਾ ਦੋ ਹੁਣ। ਚਲੋ ਕੋਈ, ਚਲੋ ਚਲੋ। ਹੁਣ ਪਾਪਾ ਚੱਲੇ ਆ।
ਤੁਸੀਂ ਲਿਮਕਾ ਲਓਗੇ?
ਹਾਂ ਹਾਂ, ਨਾ
ਕੋਕ ਕੋਕ।
ਕੋ ਕੋਕ ਤੇ ਲੇਸ ਦਾ ਪੈਕਟ ਇੱਕ।
ਦੋ ਆਈਓ ਬਲੂ ਵਾਲਾ ਉਹ।
ਆਹੋ, ਇੱਕ ਤੇਰਾ ਇੱਕ ਉਹਦਾ ਨੀਲਾ।
ਮੇਰਾ ਵੀਹ ਵਾਲਾ।
ਵੀਹ ਵਾਲਾ ਨਹੀਂ ਮਿਲਣਾ।
ਕਿਉਂ ਵੀਹ ਵਾਲਾ ਕਿਉਂ ਨਹੀਂ ਮਿਲਣਾ? ਆਈਸਕ੍ਰੀਮ ਖਾਣ ਜਾਣਾ ਆਪਾਂ ਇੱਥੇ ਬਾਅਦ ਚ ਲਿਆ।
ਦੇਖੋ ਜੀ, ਹਨਾ, ਬਿਨਾਂ ਦੱਸੇ ਕਦੀ ਨਹੀਂ ਜਾਣਾ ਚਾਹੀਦਾ, ਫੋਨ ਕੀਤੇ ਬਿਨਾਂ ਨਹੀਂ ਜਾਣਾ ਚਾਹੀਦਾ ਹੈਗਾ, ਹਨਾ ਮੰਮੀ?
ਸਹੀ ਗੱਲ ਆ, ਹਾਂ।
ਕੱਲ ਆਪਾਂ ਉੱਥੋਂ ਜਲੰਧਰੋਂ ਆਉਂਦੇ ਜਾਂਦੇ ਜਾ ਕੇ ਸੀ ਚਲੋ ਮਾਮੀ ਦੇ ਹੋ ਕੇ ਜਦੇ ਉੱਥੇ ਲੋਕ ਲੱਗਾ। ਅੱਜ ਅਸੀਂ ਚੱਲੇ ਸੀ ਚਲੋ ਘਰ ਹੀ ਆਉਣੇ ਆ, ਸਾਨੂੰ ਕੀ ਪਤਾ ਸੀ ਸਾਡੇ ਜਾਂਦਿਆਂ ਨੂੰ ਲੋਕ ਲੱਗਾ। ਉਹ ਗਏ ਵੀ ਦੂਰ ਕਿਤੇ
ਓਏ ਤਾਂ
ਹਾਂ।
ਫਗਵਾੜੇ ਵੱਲ, ਉਧਰੋਂ ਆ ਵੀ ਨਹੀਂ ਸਕਦੇ।
ਸਾਰਿਆਂ ਨੂੰ ਸਮਝ ਆ ਜਾਣੀ ਚਾਹੀਦੀ, ਘਰ ਦੱਸ ਕੇ ਜਾਓ ਜਿੱਥੇ ਜਾਣਾ।
ਸਮ- ਤੁਹਾਨੂੰ ਸਾਰਿਆਂ ਨੂੰ ਇਹੀ ਕਹਿੰਦੇ ਆ ਕਿ ਕਦੀ ਵੀ ਬਿਨਾਂ ਫੋਨ ਕੀਤੇ ਕਦੀ ਕਿਸੇ ਰਿਸ਼ਤੇਦਾਰ ਦੇ ਨਾ ਜਾਓ,
ਹਾਂ, ਸਹੀ ਗੱਲ ਆ।
ਹੂੰ
ਬਸ ਦੱਸ ਕੇ ਜਾਓ ਵੀ ਅਸੀਂ ਆਉਣ ਲੱਗੇ ਆ।
ਗੱਲ ਖਤਮ।
ਹੋਰ ਕੀ, ਚਲੋ ਆ ਗਿਆ ਕੋਕ। ਮਮਾ ਰੁਕ ਜਾਓ, ਹਲੇ ਚਿਪਸ ਖਾਈਓ ਨਾ, ਹਲੇ ਆਪਾਂ ਸਨੈਪ ਪਾਉਂਦੇ ਆ ਮੇਰੀ ਦਾਦੀ ਦੀ ਪਾਪਾ
ਤੇਰੀ ਕੋਕ। ਉਹ ਰੁਕ ਜਾ ਯਾਰ। ਆ ਲਿਮਕਾ ਆ, ਦਾਦੀ ਦੀ ਲਿਮਕਾ,
ਆ ਲੈ ਫੜ।
ਦੀ ਕੋਕ ਜੂਸ।
ਮੇਰਾ ਜੂਸ
ਚਲੋ ਖਾ ਲਓ, ਬੋਲੋ।
ਅਨਾਰ। ਉਹ ਜੀ ਚੱਕਰ ਇਹ ਆ ਵੀ ਨਿਆਣਿਆਂ ਦੀ ਮਾਸੀ ਦੇ ਘਰੇ ਤੇ ਲੱਗਾ ਸੀ ਲੌਕ, ਤੇ ਹੁਣ ਅਸੀਂ ਫੇਰ ਬਿਨਾਂ ਦੱਸੇ ਹੀ ਚੱਲੇ ਹਾਂ।
ਹੂੰ
ਨਿਆਣਿਆਂ ਦੀ ਭੂਆ ਦੇ ਘਰ।
ਰਸਤੇ 'ਚ ਰਸਤੇ 'ਚ ਮੋੜ ਆਇਆ ਤੇ ਮੈਨੂੰ ਚੇਤਾ ਆ ਗਿਆ, ਮੈਂ ਕਿਹਾ ਤੁਹਾਡੀ ਭੂਈ ਦੇ ਘਰ ਚੱਲੀਏ। ਤੇ ਹੁਣ ਇਹਨਾਂ ਦੀ ਭੂਈ ਦੇ ਘਰ ਨੂੰ, ਰਜਬ ਨਹੀਂ, ਹੋਰ ਭੂਈ ਆ ਇਹ
ਰੱਜਬ ਵਾਲੀ ਭੂਈ ਨਹੀਂ, ਹੋਰ ਭੂਈ ਆ।
ਇਹ ਹੈਗੀ ਆ ਇਹਨਾਂ ਦੇ ਮਾਮੇ ਦੀ ਕੁੜੀ।
ਇਹ ਮੇਰੇ ਮਾਮਾ ਜੀ ਦੀ ਲੜਕੀ ਆ।
ਹਾਂ,
ਤੇ ਉਧਰ ਨੂੰ ਮੋੜ ਲਿਆ ਆ। ਹੁਣ ਦੇਖੋ ਉਹ ਘਰੇ ਟੱਕਰਦੇ ਕਿ ਨਹੀਂ ਟੱਕਰਦੇ।
ਆਹੋ ਦੇਖਦੇ ਹੁਣ ਉਹ ਪੋਪਟ ਹੁੰਦਾ ਹੈ ਕਿ ਨਹੀਂ ਹੁੰਦਾ।
ਹਾਂ
ਚਲੋ ਮੇਰੀ ਹੁਣ ਕੋਈ ਤਾਂ ਘਰੇ ਹੀ ਆ, ਕੋਈ ਤਾਂ ਘਰ ਆ ਸਾਡੇ।
ਭੂਈ ਦੇ ਘਰ।
ਹੁਣ ਆਪਾਂ ਚੱਲਦੇ ਆ, ਇੱਧਰ ਖਾ ਪੀ ਲਿਆ ਆ, ਆਪਾਂ ਚੱਲਦੇ ਆ ਹੁਣ। ਰਸਤਾ ਥੋੜਾ ਦੂਰ ਸੀਗਾ, ਮੰਮੀ ਦੱਬ ਗਈ। ਹੈਂ। ਯਾਰ ਮੈਂ ਪਾਵਰ ਬੈਂਕ ਲੈ ਲਵਾਂ ਆਪਣਾ, ਰੁਕ ਜਾਓ। ਮੰਮੀ ਯਾਰ ਫੋਨ ਤਾਂ ਲਵੋ। ਚਲੋ ਆਪਾਂ ਚੱਲੀਏ ਫਿਰ।
ਚਲੋ ਚਲੋ ਜੀ, ਫਾਈਨਲੀ ਸਾਨੂੰ ਕੋਈ ਦਾ ਘਰ ਮਿਲਿਆ,
ਭੂਈ ਦਾ ਘਰ ਮਿਲ ਗਿਆ, ਭੂਈ ਦਾ ਘਰ ਮਿਲ ਗਿਆ। ਅਸੀਂ ਉਹ ਵੀ ਮਾਸੀ ਸਾਨੂੰ ਕਿੰਨੀਆਂ ਗਲੀਆਂ ਚ ਘੁੰਮ।
ਭੂਈ ਦਾ ਘਰ ਵੀ ਮਿਲ ਗਿਆ ਸਾਨੂੰ ਕੋਈ ਦੀ। ਉਹ ਲੈ ਅਸੀਂ ਆ ਗਏ ਇਦਾਂ ਹੀ, ਫੋਨ ਕਰਕੇ ਆਏ ਤਾਂ ਕੀ ਫਾਇਦਾ।
ਮੈਂ ਉਧਰ ਹੀ ਚਲੇ ਗਈ ਸੀਗੀ। ਉਹ ਕਹਿੰਦੀ ਤੁਸੀਂ ਆਹੋ, ਕਹਿੰਦੀ ਤੁਸੀਂ ਉਧਰ ਨਹੀਂ ਚੱਲ ਜਾਓ, ਕੁੱਤੇ ਨੇ ਪੈਣਾ ਵਾ।
ਆਹ ਚਲੋ
ਯਾਨੀ ਕਿ ਉਹ ਪਤਾ ਨਹੀਂ ਨਾ ਵੀ ਡਰ ਫੜੋ।
ਲਾਡ ਕਰਦਾ। ਤੇਰੀ ਤਾਂ ਹੋ ਗਈ ਖੁਆਇਸ਼ ਪੂਰੀ ਹਨਾ, ਉਹਦਾ ਭਟੂਰੇ ਖੁਸ਼ ਹੋ ਕੇ ਖਾਣੀ ਆ। ਚਲੋ ਜੀ ਲਗਾਓ ਭਟੂਰੇ, ਪਾਓ ਵੀ ਪਾਓ ਜੀ।
ਆਓ ਬਈ, ਆਓ ਪਾਉਣੇ ਆ।
ਹੁਣ ਅਸੀਂ ਤਾਂ ਮੈਂ ਰੋਟੀ ਖਾ ਕੇ ਆਏ ਸੀਗੇ। ਹੋਰ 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 ਚੱਲ ਬੱਲੂ, ਇੱਧਰ ਦੇਖੀ।
ਚਾਰ ਲੈਣਾ ਨਾਲ? ਯਾਰ ਮੈਂ ਏਦਾਂ ਹੀ ਬਣਾ।
ਹਾਂਜੀ, ਔਰ ਅਸੀਂ ਇੱਥੋਂ ਵਾਪਸੀ ਤੁਰ ਪਏ ਆ।
ਤੁਰ ਪਏ ਆ ਜੀ ਹੁਣ ਅਸੀਂ ਵਾਪਸੀ ਲਈ
ਬਹੁਤ ਵਧੀਆ ਲੱਗਾ।
ਤੇ ਹਾਂ ਮਿਲ ਗਿਆ।
ਤੇ ਐਦਾਂ ਸੀਗਾ ਨਾ, ਉੱਥੇ ਅਸੀਂ ਵਲੌਗ ਬਣਾਉਣਾ ਸੀਗਾ, ਪਰ ਪੱਲੂ ਡਰ ਗਈ ਸਾਡੀ। ਉੱਥੇ ਸੀਗੇ ਡੋਗੀ, ਇਹ ਕਹਿੰਦੀ ਫਟਾਫਟ ਚੱਲੋ,
ਉਹ ਆ ਗਿਆ, ਉਹ ਆ ਗਿਆ ਤੇ ਫੋਨ ਲੈ ਕੇ ਫਟਾਫਟ ਬਾਹਰ ਆ ਗਈ ਇਹ।
ਬਾਹਰ ਆ ਗਈ ਆ। ਪਰ ਬਹੁਤ ਵਧੀਆ ਲੱਗਾ ਹਨਾ, ਬਹੁਤ।
ਹਾਂ, ਬਹੁਤ ਚਿਰ ਬਾਅਦ ਦੀਦੀ ਨੂੰ ਮਿਲੇ ਆ ਗਏ ਸੀ।
ਯਾਰ ਡੌਗਸ ਵੱਡੇ ਬਹੁਤ ਆ।
ਹਾਂ, ਉਹ ਤਾਂ ਛੋਟਿਆਂ ਤਾਂ ਵੱਡੇ ਹੀ ਹੋਣੇ ਆ ਡੌਗਸ।
ਏਦਾਂ ਹੀ ਹੁੰਦੀ ਆ। ਤੇ ਚਲੋ ਸਾਡਾ ਇੱਕ ਬਾਂਡਾ ਕਾਮਯਾਬ ਰਿਹਾ, ਇੱਕ ਬਾਂਡਾ ਸਾਡਾ।
ਆਹੋ,
I like cat.
ਚਲੋ ਮਿਲਦੇ ਆ ਘਰ ਪਹੁੰਚ ਗਏ ਹੁਣ।
ਚਲੋ ਠੀਕ ਆ, ਓਕੇ।
ਓਕੇ ਜੀ।
ਹੁਣ ਆਪਾਂ ਪਹੁੰਚ ਗਏ ਹਾਂ ਘਰੇ।
ਹੂੰ
ਥੋੜਾ ਜਿਹਾ ਉੱਚੀ ਬੋਲੋ, ਬੈਟਰੀ ਹੋਈ ਹੈ ਡਾਊਨ।
ਥੱਕ ਬਹੁਤ
ਥੱਕ ਬਹੁਤ ਆ, ਪਰ ਬੈਟਰੀ ਕਿਉਂ ਡਾਊਨ ਹੋਈ ਆ?
ਅੱਛਾ, ਮਜ਼ਾ ਆਇਆ ਕਿ ਨਹੀਂ ਆਇਆ ਤੂੰ ਘਰ ਜਾ ਕੇ?
ਮਜ਼ਾ ਤਾਂ ਆਇਆ, ਤੇਰੀ ਸ਼ਕਲ ਨੂੰ ਆ ਗਈ, ਆ ਗਈ।
ਆ ਗਈ, ਆਇਆ
ਮਜ਼ਾ ਤਾਂ ਆਇਆ ਬਟ ਥੱਕ ਹੋ ਗਿਆ।
ਕੋਈ ਘਰ ਮਜ਼ਾ ਤੇ ਆਇਆ, ਪਰ ਐਂਡ ਤੇ ਮਜ਼ਾ ਖਰਾਬ ਹੋ ਗਿਆ ਜਦੋਂ ਡੋਗੀ ਆ ਗਿਆ।
ਓ ਯਾਰ ਤਾਲਾ ਲੱਗਾ ਘਰੇ।
ਅਰੁਣ ਗਿਆ ਦੁਕਾਨੇ।
ਹਮ ਚਲੋ ਹੁਣ ਚੱਲਦੇ ਆ ਅੰਦਰ।
ਆ ਗਏ ਸਾਰੇ ਜਣੇ ਆਪਣੇ ਆਪਣੇ ਘਰੇ, ਆਪਣੇ ਘਰ ਆ ਗਏ ਹਣ ਐਨ ਮਜ਼ੇ ਨਾਲ।
ਹੋਰ ਕੀ।
ਹੁਣ ਮੈਂ ਚੱਲਾਂ ਅੰਦਰ ਏਸੀ ਵਾਲੇ ਕਮਰੇ 'ਚ, ਲਾਣਾ ਏਸੀ, ਤੇ ਫਿਰ ਤੁਸੀਂ ਆਈਓ ਸਾਰੇ ਜਣੇ। ਚਲੋ ਜੀ, ਕੱਪੜੇ ਕੁਪੜੇ ਚੇਂਜ ਕਰ ਲਈਏ ਨਾ ਯਾਰ, ਕੱਪੜੇ ਕੁਪੜੇ ਚੇਂਜ ਕਰ ਲਈਏ, ਗਰਮੀ ਲੱਗਦੀ ਇੱਥੇ।
ਗਰਮੀ ਲੱਗਦੀ ਨਾ, ਅਸਾਂ ਬਦਲਣੀ, ਗਰਮੀ ਲੱਗਦੀ ਆ।
ਹਾਂ, ਮੈਂ ਆਪ ਲੱਗਾ ਬਦਲਣ ਕੱਪੜੇ। ਚਲੋ ਠੀਕ ਹੈ ਜੀ। ਬੋਲ ਵੀ ਨਹੀਂ ਸਕਦੇ ਜੀ ਇਹਨੂੰ।
ਪਾਪਾ ਆ ਗਏ ਆ। ਕੀ ਹੋ ਗਿਆ ਯਾਰ ਪਾਪਾ?
ਚੱਕ ਪਾਸ ਨੈਣ ਬਣਾ ਪਹਿਲਾਂ ਤੂੰ।
ਸਨੈਪ ਪਾਣੀ ਸੀ ਯਾਰ।
ਚੱਲ ਚੱਲੀਏ ਆਪਾਂ।
ਕੀ ਚੱਲੇ?
ਤੇ ਬਾਜ਼ਾਰ ਜਾਣਾ ਸਮਾਨ ਲੈਣ।
ਕੀ ਲੈਣ?
ਕੁਛ ਜਾਣਾ ਹੋਊਗਾ ਲੈਣ। ਕਿਉਂ,
ਕੀ ਲੈਣ ਜਾਣਾ ਪਾਪਾ?
ਜੁੱਤੀ ਲੈਣ ਚੱਲੇ?
ਨਹੀਂ, ਮੈਂ ਸਬਜ਼ੀ ਲੈਣ
ਆਪਾਂ ਜਾਣਾ ਜੁੱਤੀ ਲੈਣ।
ਕੀ ਲੈਣ ਚੱਲੇ?
ਸਬਜ਼ੀ ਲੈਣ ਜੁੱਤੀ ਲੈਣ
ਜੁੱਤੀ ਥੋੜੋ ਲੈਣ, ਸਬਜ਼ੀ ਲੈਣ ਜਾਣਾ ਸੀ।
ਨਹੀਂ, ਮੈਂ ਆਪਾਂ ਜਾਣਾ, ਮੈਂ ਬੂਟ ਵੀ ਲੈ ਕੇ ਆਉਣੇ ਨਾਲ, ਜੁੱਤੀ ਵੀ ਲੈ ਕੇ ਆਉਂਗੇ ਨਾਲ।
ਯਾਰ ਪਾਪਾ, ਅੱਜ ਵਲੌਗ ਬਣਿਆ ਹੀ ਨਹੀਂ ਹੈਗਾ।
ਤੇ ਬਣਾਉਂਦੇ ਨਹੀਂ ਤੁਸੀਂ ਤੇ ਬੰਨਾ ਕਿੱਥੋਂ ਆ?
ਯਾਰ ਕੀ ਬਣਾਈਏ ਯਾਰ, ਸਮਝ ਹੀ ਨਹੀਂ ਆਉਂਦੀ।
ਰਸਤੇ 'ਚ ਅੰਬ ਲਏ, ਸਮਾਨ ਲਿਆ, ਸਾਰਾ ਬਣਾਉਂਦੇ ਤਾਂ ਸੋ ਗਈ ਸੀ ਇੱਥੇ।
ਸੋ ਸੋ ਗਈ ਸੀਗੀ ਮੈਂ ਮੈਂ ਸੋ ਗਈ ਸੀਗੀ। ਕੀ ਬਣਾਉਂਦੀ? ਹਾਂ, ਪਾਪਾ ਹੁਣ ਸਬਜ਼ੀ ਲੈ ਕੇ ਆ ਗਏ। ਪਾਪਾ ਸਬਜ਼ੀ ਦੇ ਕੇ ਚਲ ਗਏ ਆ ਤੇ ਤੂੰ ਕਰ
ਮੰਮੀ ਦਾ ਮੈਂ ਕੰਮ ਕਰਦਾ, ਦਾਦੀ ਕਹਿੰਦੇ ਨਹਾ ਲਾ, ਮੈਂ ਕਿਹਾ ਨਹਾ ਲੈਂਦਾ।
ਤੇ ਮੰਮਾ ਬਾਹਰ ਆ, ਕਿਸੇ ਕੋਲ ਗੱਲਾਂ ਗੁੱਲਾਂ ਕਰਦੇ ਆ, ਆਂਦੇ ਆ ਤੇ ਫਿਰ ਦਿਖਾਉਂਦੇ ਕੀ ਸਬਜ਼ੀ ਲੈ ਕੇ ਆਏ। ਕੀ ਬਣਾਉਣਾ ਅੱਜ ਫਿਰ?
ਅਸੀਂ ਅਸੀਂ ਬੇਸਣ ਦੇ ਪੂੜੇ।
ਚਲੋ ਠੀਕ ਆ। ਹੁਣ ਫਾਈਨਲੀ ਮੰਮੀ ਦੋ ਘੰਟੇ ਤੋਂ ਬਾਅਦ ਆਈ ਆ। ਪਤਾ ਨਹੀਂ ਮੰਮੀ।
ਮੈਂ ਕੀ ਕਰਾਂ, ਮੇਰੀਆਂ ਸਹੇਲੀਆਂ ਭੈਣਾਂ ਟੱਕਰ ਗਈਆਂ ਬਾਹਰ, ਮੈਨੂੰ ਘੇਰ ਲਿਆ ਉਹਨਾਂ ਨੇ। ਮੈਂ ਕੀ ਕਰਦੀ ਫਿਰ?
ਹਾਂ, ਮੰਮੀ ਮੰਮੀ ਦੀਆਂ ਸਹੇਲੀਆਂ ਭੈਣਾਂ ਟੱਕਰੀਆਂ ਸੀ ਮੰਮੀ ਨੂੰ।
ਕਹਿੰਦੇ ਬਹਿ ਜਾ, ਮੈਂ ਖੜੇ ਖੜੇ ਖੜੀ ਖੜੀ ਆ ਗਈ, ਮੈਂ ਥੱਕ ਵੀ ਗਈ ਖੜੀ, ਗਰਮੀ ਬੜੀ ਬਾਹਰ।
ਤੇ ਹੁਣ ਕੀ ਲੈ ਕੇ ਆਏ ਸਬਜ਼ੀ 'ਚ?
ਆਹ ਦੇਖ ਸਬਜ਼ੀਆਂ।
ਆਹ ਦਿਖਾਤੇ ਆ, ਕੀ ਲੈ ਕੇ ਆਏ ਮੈਂ?
ਉਹੀ ਲੈ ਕੇ ਆਏ ਸਬਜ਼ੀ 'ਚ, ਮੈਂ ਹੋਰ ਕੀ ਲਿਆਈ ਸਬਜ਼ੀ 'ਚ? ਲੈ ਕੇ ਆਈ ਆ ਗੋਭੀ, ਆਲੂ, ਪਿਆਜ਼, ਇਹ ਹੈ।
ਹੂੰ ਟਮਾਟਰ। ਟਮਾਟਰ।
ਟਮਾਟਰ ਹੈ ਨਹੀਂ ਸੀਗੇ, ਟਮਾਟਰ ਮਿਲੇ ਨਾ, ਕਹਿੰਦੇ ਕੱਲ ਲੈ ਜਾਈਗਾ, ਅੱਜ ਸੰਡੇ ਕਰਕੇ ਸੋਹਣੇ ਨਹੀਂ ਹੈਗੇ ਟਮਾਟਰ, ਸਵੇਰੇ ਲੈ ਜਾਈ।
ਚਲੋ ਠੀਕ ਆ।
ਨਾਲੇ ਸਵੇਰੇ ਗੋਭੀ ਹੋਰ ਲੈ ਕੇ ਆਉਂਗੀ ਨਾ, ਫਿਰ ਉਹ ਪਕੌੜੇ ਬਣਾ ਲਏ, ਠੀਕ ਆ?
ਬਾਹਰ ਹਨੇਰਾ ਹੋ ਗਿਆ।
ਨਹੀਂ ਨਹੀਂ, ਜਾ ਦਿਖਾ ਕੇ ਆ।
ਉਹ ਲੈ, ਹਾਲੇ ਤਾਂ ਬਾਹਰ ਹਨੇਰਾ ਹੀ ਨਹੀਂ ਹੋਇਆ।
ਮੈਂ ਮਾੜੇ ਪੈਰ ਧੋ ਲਾਂ।
ਧੋਲ ਧੋਲੋ। ਮੈਨੂੰ ਤਾਂ ਲੱਗਾ ਬਾਹਰ ਹਨੇਰਾ ਹੋ ਗਿਆ। ਇੱਧਰ ਪਤਾ ਨਹੀਂ ਕੀ ਕਰੀ ਜਾਂਦਾ। ਕੀ ਕਰਦਾ? ਕੰਮ ਨਹੀਂ ਹੋਰ ਕੋਈ।
ਮੈਂ ਤਾਂ ਲੈ ਪਿਆ ਬਾਹਰ।
ਹਾਲੇ ਤਾਂ ਬਹੁਤ ਲਾਈਟ ਆ ਬਾਹਰ, ਮੈਨੂੰ ਲੱਗਾ ਤਾਂ ਹੋ ਗਿਆ ਹਨੇਰਾ। ਚਲੋ, ਸਾਢੇ ਸੱਤ ਹੋ ਗਿਆ ਤੇ ਮੰਮਾ ਇੱਧਰ ਗੁੰਨਣ ਲੱਗੇ ਆਟਾ। ਤੇ ਕੀ ਬਣਾਉਣਾ ਫਿਰ ਹੁਣ?
ਹਾਂ, ਬੇਸਣ ਵਾਲੇ ਪੂੜੇ ਬਣਾ ਲੈਣੇ ਆ।
ਪਰੌਂਠੀ ਲਾ ਦਿਓ ਮੈਨੂੰ ਚਾਹ ਨਾਲ।
ਲਾ ਦੂੰਗੀ, ਆਟਾ ਗੁੰਨਣ ਲੱਗੀ ਆ ਮੈਂ ਕਿਹਾ ਆਟਾ ਗੁੰਨ ਲਵਾਂ ਹੁਣ ਮੈਂ।
ਹਾਂ, ਹੁਣ ਆਟਾ ਗੁੰਨਣ ਲੱਗੇ ਆ।
ਸਾਰਾ ਦਿਨ ਅੱਜ ਏਦਾਂ ਹੀ ਨਿਕਲ ਗਿਆ ਆ ਸਾਡਾ।
ਘੁੰਮਣ ਫਿਰਨ ਚ ਨਿਕਲ ਗਿਆ।
ਹੋਰ ਕੀ।
ਆ ਕੇ ਥੱਕ ਬਹੁਤ ਹੋ ਗਿਆ ਹਨਾ।
ਹਮ ਮੈਂ ਤਾਂ ਬਾਜ਼ਾਰੋਂ ਆਈ ਆ ਸਬਜ਼ੀ ਸੁਬਜੀ ਲੈ ਕੇ, ਸਮਾਨ ਸਮੂਨ।
ਹਾਂ, ਤੇ ਇੱਧਰ ਦਾਦੀ ਪਾਠ ਕਰਦੇ ਤਦੀ ਕਿੱਥੇ ਗਏ?
ਤਾਂ ਪਾਠ ਕਰਦੇ ਅੰਦਰ।
ਅੰਦਰ ਗਏ ਹੋਣੇ ਨਾ। ਤੇ ਚਲੋ ਗੁੰਨ ਲਓ ਆਟਾ ਫਿਰ, ਪੂੜੇ ਬਣਾਉਣੇ ਆ ਅੱਜ ਫਿਰ।
ਹਾਂ ਹਾਂ ਹਾਂ, ਬੇਸਣ।
ਚਲ।
ਸਾਢੇ ਅੱਠ ਹੋ ਗਏ ਆ ਜੀ ਤੇ ਆ ਗਏ ਆਪਾਂ ਘਰ।
ਇਹ ਉੱਦੇ ਪਈ ਆ।
ਇਹ ਸੁੱਤੀ ਪਈ ਆ, ਥੱਕੀ ਅੱਜ ਬਹੁਤ ਜ਼ਿਆਦਾ। ਤੇ ਤੁਸੀਂ ਦੱਸੋ ਜੀ ਅੱਜ ਕੀ ਹੁਣ ਪ੍ਰੋਗਰਾਮ ਰੋਟੀ ਪਾਣੀ ਦਾ?
ਮੈਂ ਤੇਲ ਲਾ ਕੇ ਮੈਂ ਮੈਂ ਉਹ ਆਪਾਂ ਪੂੜੇ ਬਣਾਉਣੇ ਬੇਸਣ ਵਾਲੇ ਜਾਂ ਸਬਜ਼ੀ ਬਣਾਉਣ ਨੂੰ ਦੇ ਰਹੀ ਸੀਗੀ।
ਆਪਣੇ ਤਾਂ ਜਗ੍ਹਾ ਹੈ ਨਹੀਂ ਢਿੱਡ ਦੇ ਵਿੱਚ।
ਕਿਉਂ?
ਪਤਾ ਨਹੀਂ, ਉਸ ਤੋਂ ਬਾਅਦ ਖਾ ਹੀ ਨਹੀਂ ਹੋਇਆ ਕੁਝ ਵੀ। ਆਪਾਂ ਖਾਵਾਂਗੇ ਪੂੜਾ, ਇੱਕ ਇੱਕ ਪੂੜਾ ਖਾਵਾਂਗੇ, ਇੱਕ ਇੱਕ ਖਾਊਂਗਾ, ਰੋਟੀ ਇੱਕ ਹੋ ਜਾਣੀ, ਇੱਕ ਪੂੜਾ ਇੱਕ ਹੋ ਜਾਣਾ।
ਹੂੰ ਸਾਨੂੰ ਤਾਂ ਭੁੱਖ ਲੱਗੀ ਸੀਗੀ।
ਉਹ ਮੈਨੂੰ ਭੁੱਖ ਹੀ ਨਹੀਂ ਲੱਗੀ ਯਾਰ ਮੁੜ ਕੇ,
ਕੀ ਪਤਾ ਤਾਂ ਭੁੱਖ ਲੱਗੀ।
ਪਤਾ ਨਹੀਂ ਕੀ ਚੱਕਰ ਆ। ਚੰਗੇ ਭਟੂਰੇ ਖਾਧੇ ਆ ਦੀਦੀ ਦੇ, ਮੁੜ ਕੇ ਭੁੱਖ ਹੀ ਨਹੀਂ ਲੱਗੀ।
ਆਹੋ, ਡੇਢ ਡੇਢ ਹੀ ਖਾਧਾ।
ਪਰ ਘਰ ਆ ਕੇ ਅੰਬ ਖਾ ਲਏ ਆ ਤਿੰਨ ਕੁ ਬਸ, ਉਸ ਤੋਂ ਬਾਅਦ ਕੁਛ ਵੀ ਨਹੀਂ ਖਾਧਾ ਮੈਂ। ਹਾਂ, ਹਾਂ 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 ਵੀਡੀਓ।
ਅੱਛਾ, ਵਲੋਗ ਬਣਾਉਂਦੇ। ਮੈਂ ਕਿਹਾ ਇੱਕ ਹੋਰ ਉਹ ਕਰਨੀ ਆਪਾਂ ਪ੍ਰਮੋਸ਼ਨ ਉਹੀ ਜਿੱਦਾਂ ਤੁਸੀਂ ਕਹਿੰਦੇ ਵੀ ਇਹ ਦੋ ਕਰਤੀਆਂ, ਤੀਜੀ ਦਾ ਆਪਾਂ ਸੈੱਟ ਬਣਾਈ ਤੇ ਕਰਨੀ।
ਚਲੋ ਕੋਈ ਨਹੀਂ, ਕਰ ਲਾਂਗੇ। ਚਲੋ ਕੋਈ ਨਹੀਂ, ਕਰ ਲਾਂਗੇ।
ਮੰਮੀ ਵੀ ਨੂੰ ਵੀ ਲੈਣਾ ਵਿੱਚ ਨਾਲ।
ਆਹੋ, ਮੰਮੀ ਵੀ ਨਾਲ ਹੀ ਆਊਗੀ ਸਾਡੇ। ਮੰਮੀ ਕਿਤੇ ਕ- ਹੁਣ ਛੱਡ ਥੋੜ੍ਹਾ ਦੇਣੀ ਸੀ, ਮੰਮੀ ਨਾਲ ਹੀ ਜਾਣੀ ਸਾਡੇ ਜਿੱਥੇ ਜਾਣੀ ਆ।
ਆਹੋ।
ਚਲੋ ਫਿਰ,
ਚਲੋ ਠੀਕ ਆ, ਬਣਾਓ ਫਿਰ, ਖਾਂਦੇ ਆ, ਮਿਲਦੇ ਆ।
ਭੁੱਖ ਲੱਗੀ ਆ ਫਿਰ।
ਪਿਆਜ਼ ਬਹੁਤ ਸੋਹਣਾ ਕੱਟ ਹੋਇਆ ਉਹਨਾਂ।
ਤਿਆਰੀਆਂ।
ਹੋਰ ਕੀ।
ਚਲੋ ਚਾਹ, ਅੱਛਾ ਇਹ ਪਲਕ ਵਾਸਤੇ ਬਣਾਈ ਹੋਣੀ ਨਾ।
ਹਾਂ।
ਚਲੋ ਠੀਕ ਆ, ਲੈ ਆਓ ਫਿਰ, ਇਕੱਠੇ ਖਾਈਏ।
ਨਹੀਂ ਨਹੀਂ, ਫਿਰ ਠੰਡੀ ਹੋ ਜਾਣੀ ਆ ਫਿਰ ਜੇ ਇਕੱਠੇ ਖਾਣ ਲੱਗੇ ਤਾਂ ਫਿਰ।
ਚਲੋ ਚੱਲ ਵੀ ਪਲੂ, ਤੇਰੀ ਰੋਟੀ ਆ ਗਈ ਉਧਰ। ਕੋਈ ਪਰੌਂਠੀ ਖਾਣੀ ਆ? ਚਲੋ ਖਾਓ ਫਿਰ, ਪਰੌਂਠੀ ਖਾਓ ਤੇ ਉੱਥੇ ਬੈਠੋ ਆਰਾਮ ਨਾਲ ਆਪਣਾ, ਤੇ ਅਸੀਂ ਖਾਵਾਂਗੇ। ਮੈਂ ਕੀ ਆ? ਅੱਛਾ, ਪਿਆਜ਼ ਕੱਟਿਆ ਆ। ਓਕੇ ਓਕੇ, ਪਿਆਜ਼ ਨਿੰਬੂ ਪਾ ਕੇ ਪੂੜਾ। ਆ ਜਾਓ, ਲੈ ਆਓ ਫਿਰ ਬਈ। ਅਸੀਂ ਦੇਖਣ ਲੱਗੇ ਆ ਹੁਣ ਮੂਵੀ ਸੂਰਜ ਪਰ ਮੰਗਲਵਾਰ। ਜੀ ਅਸੀਂ ਤਾਂ ਪਾ ਲਿਆ ਰੋਟੀ ਤੇ ਪੂੜਾ, ਨਿੰਬੂ ਪਾ ਲਿਆ, ਪਿਆਜ਼ ਰੱਖ ਲਿਆ ਤੇ ਲੱਗੇ ਆ ਖਾਣ। ਤੁਸੀਂ ਵੀ ਜੇ ਕਿਸੇ ਨੇ ਖਾਣਾ ਹੋਵੇ ਤੇ ਆ ਸਕਦਾ ਆ ਜੀ, ਬੜੀ ਟੇਸਟੀ ਰੈਸਪੀ ਹੈ ਵੈਸੇ ਇਹ।
ਹੂੰ।
ਸਾਡੇ ਜਦੋਂ ਰੋਟੀ ਬਣ ਅਹ ਸਬਜ਼ੀ ਸੁਬਜ਼ੀ ਨਾ ਬਣਾਉਣ ਨੂੰ ਦਿਲ ਕਰੇ, ਅਸੀਂ ਇਹੀ ਬਣਾ ਕੇ ਖਾਈਦਾ ਨਾ ਹਮੇਸ਼ਾ ਉਦੋਂ।
ਪਤਾ ਲੱਗਦਾ ਹੈ।
ਆਹਾ, ਚਲੋ ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਹੁਣ ਰੋਟੀ ਪਾਣੀ ਖਾ ਕੇ। ਜੀ ਖਾ ਲਈ ਰੋਟੀ ਪਾਣੀ, ਸਵੇਰੇ ਤਿਆਰੀਆਂ ਸਕੂਲ ਦੀਆਂ। ਠੀਕ ਆ ਜੀ। ਹਾਂਜੀ, ਹੋ ਗਏ ਵਿਹਲੇ ਖਾ ਪੀ ਕੇ?
ਹੋਰ ਕੀ।
ਚਲੋ ਆਪਾਂ ਕਰ ਦਈਏ ਯਾਰ ਬਲੌਗ the and, ਛੋਟਾ ਛੋਟਾ ਹੀ ਸਹੀ ਅੱਜ ਹਨਾ।
ਭਾਂਡੇ ਕਰ ਦੋ, ਕੋਈ ਨਹੀਂ।
ਚਲੋ ਠੀਕ ਆ ਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਨਵੇਂ ਬਲੌਗ 'ਚ।
ਸਬਸਕ੍ਰਾਈਬ ਕਰਿਓ ਤੇ ਮਿਲਦੇ ਆ ਕੱਲ ਇੱਕ ਚਲੋ।
ਠੀਕ ਆ ਜੀ, ਕਰ ਚੱਲ ਬਾਏ। ਅੱਜ ਢਿੱਲੀ ਆਈ ਥੋੜੀ ਜੀ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.